ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਬੈੜਾਂ ਤਾਜ਼ੀਆਂ ਸੂਈਆਂ ਵੀਆਂ। ਪਹਿਲਾਂ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਫੇਰ ਤੋਰਾਂਗੇ, ਡਿਟੇਲ ਵੀਰ ਤੋਂ ਪੁੱਛਾਂਗੇ। ਹਾਂਜੀ ਵੀਰੇ, ਪਹਿਲਾਂ ਧਾਰਾਂ ਮਾਰ ਦਿਓ ਜਰਾ। ਸੋ ਦੇਖੋ ਪਹਿਲੇ ਨੰਬਰ ਵਾਲੀ ਦੀਆਂ ਧਾਰਾਂ ਦੇਖੋ, ਬੱਚੇ ਲਾ ਕੇ ਪਸਮਾਈਆਂ ਵੀ ਸੀਗੀਆਂ। ਸੋ ਦੇਖੋ ਜਿਵੇਂ ਲਾਠੀ ਚਾਰਜ ਹੁੰਦਾ, ਪੂਰਾ ਸਾਫ ਸੁਥਰਾ ਚੋਣਾ, ਮੋਟਾ ਮੋਟਾ ਚੋਣ ਦੇਖੋ, ਕਿਆ ਬਾਤ ਆ। ਤੇ ਵੀਰੇ ਕੈ ਕੁ ਵਜੇ ਸੂਈ ਆ ਬੈੜ ਇਹ?
ਬਾਈ ਤੜਕੇ ਸੂਈ ਆ ਸੁਬਾਹ 9 ਵਜੇ।
ਠੀਕ ਹੈ, ਠੀਕ ਹੈ।
ਤੇ ਜੇਰ ਵਗੈਰਾ ਡਨ, ਆਪਣੇ ਕੋਲ ਵੀਡੀਓ ਬਣੀ ਵੀ ਹੈਗੀ।
ਬੱਚਾ ਮੇਲ ਕਾਫ ਆ?
ਹਾਂ, ਮੇਲ ਕਾਫ।
ਤੇ ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਬਾਈ, ਨਾਮ ਭਾਵਨਪ੍ਰੀਤ ਸਿੰਘ ਆ।
Mobile number?
Mobile number 9877868299, 9735 50846।
ਤੇ ਜੇਰ ਵਗੈਰਾ ਜਮਾ ਓਕੇ ਆ?
ਜੇਰ ਵਗੈਰਾ ਡਨ ਆ ਬਾਈ ਜੀ।
ਧਾਰਾਂ ਧੂਰਾਂ ਜਮਾ ਸਾਫ ਸੁਥਰੀਆਂ ਹਨਾ। ਸੋ ਵੀਰੋ ਧਾਰਾਂ ਦੇਖ ਸਕਦੇ ਹੋ ਦੋ ਨੰਬਰ ਵਾਲੀ ਬੈੜ ਦੀਆਂ। ਪਹਿਲਾਂ ਆਪਾਂ ਧਾਰਾਂ ਹੀ ਮਾਰ ਕੇ ਦਿਖਾਉਂਦੇ ਪਏ ਸਟਾਰਟਿੰਗ ਦੇ ਵਿੱਚ, ਬਾਕੀ ਡਿਟੇਲ ਵੀਰ ਤੋਂ ਫੇਰ ਪੁੱਛਦੇ ਆ। ਸੋ ਧਾਰਾਂ ਦੇਖੋ, ਪੂਰਾ ਸਾਫ ਸੁਥਰਾ ਤੇ ਗਿੱਠ ਗਿੱਠ ਦੀ ਬਿਥੀ ਹੈ ਤੇ ਮੋਟਾ ਮੋਟਾ ਚੋਣ ਲੱਗਿਆ ਪਿਆ, ਕੁੱਲੂ ਪੰਪ ਵਾਲਾ ਚੋਣ ਆ ਜਮਾ। ਦੇਖੋ ਪੂਰਾ ਸਾਫ ਸੁਥਰਾ ਚੋਣ ਤੇ ਨਿਆਣਾ ਪਾ ਕੇ ਆਪਾਂ ਧਾਰਾਂ ਮਾਰੀ ਜਾਂਦੇ। ਹੁਣ ਸ਼ਾਮ ਦਾ ਟਾਈਮ ਹੋਇਆ ਪਿਆ ਜਮਾ, ਸ਼ਾਮ ਦੀ ਚਵਾਈ ਇਹਨਾਂ ਦੀ ਹੋਣੀ ਹੈਗੀ। ਪਹਿਲਾਂ ਆਪਾਂ ਧਾਰਾਂ ਤਾਂ ਮਾਰ ਕੇ ਦਿਖਾਤੀਆਂ। ਤੇ ਵੀਰੇ ਜੇਰ ਵਗੈਰਾ ਡਨ ਇਹਦੀ ਵੀ ਜਮਾ?
ਬਾਈ ਵੀਡੀਓ ਬਣੀ ਵੀ ਆਪਣੇ ਕੋਲ ਬਕਾਇਦਾ।
ਠੀਕ ਹੈ।
ਹਾਂ, ਜਿਹੜਾ ਮਰਜ਼ੀ ਚੋਈ ਜਾਏ, ਬੱਚਾ ਜਵਾਕ ਬੁੜੀ ਕੁੜੀ ਜਿਹੜਾ ਮਰਜ਼ੀ ਚੋਈ ਜਾਏ।
ਠੀਕ ਹੈ। ਹਾਂਜੀ ਵੀਰੇ, ਪਹਿਲਾ ਨੰਬਰ ਆਪਾਂ ਵਹਿੜ ਦੇਖਦੇ ਹਾਂ। ਇਹ ਸੂਆ ਕਿਹੜਾ ਸੂਈ ਆਪਣਾ ਇਹ?
ਬਾਈ ਦੂਜਾ ਸੂਆ ਸੂਈ ਹੈਗੀ ਤਾਜ਼ੀ ਅੱਜ ਤੜਕੇ, ਦੋਨੇ 9-9 ਵਜੇ ਸੂਈਆਂ ਨੇਗੀਆਂ।
ਦੂਜਾ ਸੂਆ, ਠੀਕ ਹੈ। ਬੱਚੇ ਮੇਲ ਕਾਫਾ?
ਮੇਲ ਕੱਪ ਦੋਨਾਂ ਮਗਰ ਬਾਈ ਬੱਸੇ ਨੇਗੇ।
ਠੀਕ ਹੈ।
ਤੇ ਇਹਨੇ ਪਲੂਣ ਦਿੱਤਾ ਵਾ ਬਾਈ 26 27 26 27 ਕਿਲੋ ਦੁੱਧ ਹੈ, ਤੇ ਉਹਦਾ ਦਿੱਤਾ ਵਾ ਬਾਈ 23 ਕਿਲੋ ਪਹਿਲਣ ਦਾ।
ਠੀਕ ਹੈ। ਮੰਨ ਲਈਏ ਵੀ ਪਹਿਲੇ ਸੂਏ 24 25 ਤੇ ਚੱਲੀ ਵੀ ਹੈਗੀ ਆ ਇਹ।
25 ਕਿਲੋ ਪਲੱਸ ਚੱਲੀ ਵੀ ਆ ਬਾਈ, ਉਹ 20 ਤੋਂ ਬਾਹਰ ਚੱਲੀ ਵੀ ਆ। ਉਹ ਦੁੱਧ ਦੂਗੀ 25 ਕਿਲੋ, ਇਹ 30 ਦੇ ਲਵੇ ਲਾਉਣੇ ਦੁੱਧ ਦੂਗੀ।
ਠੀਕ ਹੈ, 30 ਨੂੰ ਟੱਚ ਕਰੂ ਜਮਾ।
30 ਨੂੰ ਟੱਚ ਕਰ ਦੂ ਆਰਾਮ ਨਾਲ ਹੀ ਬਾਈ।
ਠੀਕ ਹੈ। ਚੋਣ ਚਵਾ ਧਾਰਾਂ ਤਾਂ ਆਪਾਂ ਮਾਰ ਕੇ ਦਿਖਾ ਦਿਆਂ, ਪੜਦਾ ਫਾਸ।
ਐਨ ਬਾਈ ਧਾਰਾਂ ਐਨ ਇੱਕ ਨੰਬਰ ਦੀਆਂ ਨੇ, ਪਸਮਾ ਵੀ ਇੱਕ ਨੰਬਰ ਆ, ਠੀਕ ਹੈ ਨਾ ਗੱਲ।
ਠੀਕ ਹੈ,
ਤੇ ਆਪਾਂ ਧਾਰਾਂ ਮਾਰ ਕੇ ਦਿਖਾਈਏ, ਕਈ ਵਾਰ ਨਾ ਵੀਰ ਆਨਲਾਈਨ ਮੰਗਵਾ ਲੈਂਦੇ ਵਿੱਚ ਬੰਦੇ, ਆਪਣੇ ਕੋਲ ਵਿੱਚ ਹੈਗੇ ਨੇ ਵੀਰ ਤੇ ਉਹ ਮੰਗਾ ਲੈਂਦੇ ਹੈਗੇ।
ਠੀਕ ਹੈ। ਤੇ ਰੇਟ ਇਹਨਾਂ ਦਾ ਕਿੰਨਾ ਕੁ ਹੋਊਗਾ?
ਰੇਟ ਬਾਈ ਆਹ ਤਾਂ ਦੇ ਦਾਂਗੇ ਬਾਈ, ਲੈਣ ਦੇਣੀ ਹੈਗਾ 90,000 ਰੁਪਏ ਦੀ ਵੱਛੀ ਦੇਣੀ ਆ, ਹਾਂ ਜਾਂ ਨਾ, ਠੀਕ ਹੈ ਨਾ, ਬਸ ਛੋੜ ਸੱਪਾ ਹੀ ਹੋਊਗਾ, ਠੀਕ ਹੈ ਨਾ ਗੱਲ।
ਠੀਕ ਹੈ, ਠੀਕ ਹੈ ਜੀ।
ਉਹ ਦਵਾਂਗੇ 1,80,000 ਦੀ। ਖੜ ਜਾ ਭਾਈ, ਨਹੀਂ ਬਾਈ ਸੌਰੀ, ਉਹ ਭੁਲੇਖੇ ਨਿਕਲਿਆ ਤੇ ਪਹਿਲਾਂ ਬੈਠ ਵੇਚ ਕੱਢੀ 180 ਦੀ, ਉਹ ਤਾਂ ਭੁਲੇਖੇ ਨਿਕਲਿਆ।
ਇੱਕ ਅਸੀਂ ਵਾਲਾ ਦੇ ਮੂੰਹੋਂ ਨਿਕਲ ਗਿਆ। ਠੀਕ ਹੈ।
ਇਹ 80,000 ਦੀ ਬਾਈ ਦੇਣੀ ਹੋਈ ਆ, ਹਾਂ ਜਾਂ ਨਾ, ਕੱਲੇ 80,000 ਦੀ।
ਅੱਛਾ, ਕੱਲੇ 80,000 ਦੀ। ਠੀਕ ਹੈ, ਇਹ 80 ਦੀ, 80 ਤੇ ਉਹ 90 ਦੀ,
ਇਹ ਦੁੱਧ ਦੂਗੀ 25 ਕਿਲੋ ਖੁੱਲਾ, ਇਹ 90 ਦੀ ਬਾਈ, 170 ਦੀ। ਤੇ ਜੇ ਜੋੜੀ ਲੈਣੀ ਹੈ ਬਾਈ, ਹਾਂ ਜਾਂ ਨਾ, ਬਸ ਜੈਸ ਨੋ ਵਾਲੀ ਹੋਊਗੀ। ਜੇ ਜੋੜੀ ਲੈਣੀ ਹੋਵੇ ਤਾਂ 5000 ਰੁਪਏ ਬਾਈ ਦਾ ਮਾਣ ਕਰਦਾ, 1.65 ਦੀ ਜੋੜੀ ਦੇ ਦਾਂਗੇ, 65,000 ਦਾ ਜੋਟਾ ਦੇ ਦਾਂਗੇ।
1,65,000 ਦਾ ਆਪਾਂ ਜੋੜਾ ਦੇ ਦਾਂਗੇ। ਠੀਕ ਹੈ, ਤੋਰ ਦੇ ਭਰਾ ਇਹਨੂੰ ਮਾੜਾ ਕਰਾ, ਕੱਲੀ ਕੱਲੀ ਤੋਰ ਦੇ, ਭਾਵੇਂ ਜੋੜਾ ਤੋਰ ਦੇ। ਸੋ ਬੈਠ ਦੇਖੋ, ਪਹਿਲਾਂ ਦੂਜੇ ਨੰਬਰ ਵਾਲੀ ਤੋਰ ਕੇ ਦਿਖਾਉਂਦੇ ਆਪਾਂ। ਇਹਦੀ ਕੀਮਤ ਹੈਗੀ ਆ 80,000 ਰੁਪਈਆ। ਦੁੱਧ ਤੁਹਾਨੂੰ 24 25 24 25 ਦੇ ਦੂ।
25 ਕਿਲੋ ਬਾਈ ਦੁੱਧ ਖੁੱਲਾ ਦੇ ਦੂ, ਦਊਗੀ ਫੈਟ ਵਾਲਾ।
ਠੀਕ ਹੈ ਜੀ। ਥਣ ਦੇਖੋ ਕਿਆ ਬਾਤ ਹੈ, ਗੁਲਾਬੀ ਗੁਲਾਬੀ ਲਾਟ ਨੂੰ ਜਗਦਾ ਪਿਆ, ਬੱਚਾ ਬੁੱਚਾ ਲਾ ਕੇ ਹੁਣ ਆਪਾਂ ਧਾਰਾਂ ਮਾਰੀਆਂ।
ਤੇ ਸਾਫ ਸੁਥਰੀ ਆ, ਚੰਗਾ ਲੇਵਾ, ਥਣ ਲੇਵਾ ਤੇ ਕੱਦ ਕਾਠ ਵੀ ਹੈ, ਜਿੰਦ ਜਾਨ ਵੀ ਹੈ, ਜੇਰ ਵਗੈਰਾ ਡਾਨਾ ਤੇ ਬੱਚਾ ਉਹ ਖੜਾ, ਧਾਰਾ ਧੂਰਾ ਓਕੇ, ਬੇਫਿਕਰ ਹੋ ਜਾ, ਜਮਾ ਤਾਜੀ ਘਰੇ ਸੂਈ ਵੇ, ਕੋਈ ਇਹ ਨਹੀਂ ਗੱਲ ਵੀ 20 ਦਿਨ ਹੋ ਗਏ, 25 ਦਿਨ ਹੋ ਗਏ ਸੂਈ ਨੂੰ।
ਫੁੱਲ ਆ ਬਾਈ, ਠੰਡੀ ਹੈ ਜੀ।
ਤੇ ਆਹ ਦੇਖੋ ਥਣ ਥੁਣ
ਹੁਣ ਤਾਂ ਜਾ ਕੇ ਬਾਈ ਦੁੱਧ ਐ ਮੰਨ ਕੇ ਦੁੱਧ ਰੈਡੀ ਆ ਹੁਣ ਤਾਂ।
ਪੰਜਾਂ ਸਾਲ ਬਾਲਟੀ ਧਰਨੀ ਤੇ ਫੀਡ ਦਾ ਕੌਲਾ ਪਾਉਣਾ ਹਨਾ।
ਬਾਹਰ ਧਰਨੀ
ਸੋ ਥੱਲੋਂ ਦੇਖੋ ਜਗਾੜ, ਪੂਰਾ ਮੁੱਠੀ ਵਾਲਾ ਸੋਹਣਾ ਥਣ ਲੱਗਿਆ ਵਾ, ਨਜ਼ਾਰੇ ਲਿਆ ਦਿੰਦੇ ਆ। ਚਾਹੇ 4 ਸਾਲ ਦਾ ਜਵਾਕ ਧਾਰ ਚੋਲੇ, ਉਹ ਵੀ ਚੋ ਦੂ ਇਹਨੂੰ, ਚੋਣੇ ਨਾਲ ਚੰਗਾ ਲੱਗਿਆ ਵਾ। ਤੇ ਬਾਕੀ ਮੇਨ ਗੱਲ ਵੀਰੇ, ਠੰਡੇ ਠੰਡੇ ਵਾਧੂ ਹਨਾ।
ਠੰਡੇ ਆ ਬਾਈ ਬਹੁਤ ਨਹੀਂ ਇਹ ਬੜਾ ਦੁੰਨੀ ਤੇ ਦੁੱਧ ਐ ਮੰਨ ਕੇ ਬਾਈ 55 ਕਿਲੋ ਦੁੱਧ ਦੋਨੇ ਬੜਾ ਖੁੱਲਾ ਪਾਉਣੀ ਆ।
ਠੀਕ ਹੈ।
ਹਾਂ,
ਤੇ ਇਹਦਾ ਰੇਟ ਆਪਾਂ ਕਰਿਆ 90,000 ਹਨਾ।
ਇਹਦਾ ਬਾਈ 90,000 ਰੁਪਏ ਜੇ ਜੋੜਾ ਬੰਦਾ ਵੀਰ ਲੈਂਦਾ ਕੋਈ ਤੇ 1.65 ਦੀ ਜੋੜੀ ਦੇ ਦਾਂਗੇ।
ਅੱਛਾ, 1.65 ਦਾ ਆਪਾਂ ਜੋੜਾ ਦੇ ਦਾਂਗੇ ਜੇ ਕਿਸੇ ਵੀਰ ਨੇ ਇਕੱਠਾ ਲੈਣਾ।
ਹਾਂ,
ਸੋ ਇਹ ਵੀ ਦੇਖੋ ਪੂਰੀ ਸਾਫ ਸੁਥਰੀ।
ਜੇ ਕੱਲੀ ਕੱਲੀ ਬਾਅਦ ਛੋੜ ਸੱਪੇ ਹੋਊਗਾ
ਠੀਕ ਹੈ। ਸੋ ਦੇਖੋ ਲੇਵਾ ਲੂਵਾ ਕਿਆ ਬਾਤ ਆ, ਬਹੁਤ ਸੋਹਣੀ ਬੈੜ ਬਣੀ ਵੀ ਆ, ਥਣਾਂ 'ਚ ਬਿੱਥੀ ਚੰਗੀ ਆ, ਕੱਦ ਕਾਠ ਤੇ ਜਿੰਦ ਜਾਨ ਬਿਊਟੀ ਵਗੈਰਾ ਪੂਰੀ ਫੁੱਲ ਆ, ਸੂਈ ਸਵਾਈ ਆ, ਧਾਰਾਂ ਧੂਰਾ ਬਿਲਕੁਲ ਓਕੇ ਆ। ਸੋ ਦੋਨੇ ਨਗ ਸੂਏ ਸਵਾਏ, ਧਾਰਾਂ ਓਕੇ, ਬੱਚੇ ਜੇ ਰੋਕੇ ਜਮਾ, ਤੇ ਭਾਅ ਵੀ ਬਿਲਕੁਲ ਓਕੇ ਕਰਿਆ ਵੀਰ ਨੇ, ਜਾਇਜ਼ ਮਾਨਤਾਨ ਮਾੜਾ ਮੋਟਾ ਹੋ ਜਾਂਦਾ ਹੁੰਦਾ, ਕੋਈ ਚੱਕਰ ਨਹੀਂ।
ਬਈ। ਬੜਾ ਵੱਡੀਆਂ ਨਹੀਂ ਆ, ਐ ਨਹੀਂ ਹੈਗਾ ਵੀ ਛੋਟੀਆਂ ਬੜਾ ਨਹੀਂ ਹੈ।
ਠੀਕ ਹੈ,
ਠੀਕ ਹੈ ਨਾ ਗੱਲ? ਕੋਈ ਐ ਨਹੀਂ ਸਵਾ ਮੰਗਣਾ ਜਾਂ ਡੇਢ ਮੰਗਣਾਗਾ। ਠੀਕ ਹੈ ਨਾ ਗੱਲ? ਦੁੱਧ ਐ ਮੰਨ ਕੇ ਚੱਲ ਬਈ 30 ਕਿਲੋ ਆਰਾਮ ਨਾਲ ਬੈਠ ਦੁੱਧ ਦੇਣਾਗਾ।
ਠੀਕ ਹੈ।
ਹਾਂ ਬਾਈ, ਨੰਬਰ ਹੈਗਾ ਆਪਣਾ 9877868299 ਤੇ ਦੂਜਾ ਨੰਬਰ ਹੈ 79735 50846।
ਨੰਬਰ ਬੋਲ ਦਿਓ ਦੁਬਾਰੇ ਆਪਣਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।